ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਆਪਾਂ ਵੈੜ ਦਿਖਾਵਾਂਗੇ, ਸਹੀ ਦਾ ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਾਦਰ ਖਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਆਪਣਾ?
98766 40994 ਵੀਰੇ।
98766 40994।
40994।
ਜਿਹੜੇ ਆਪਾਂ ਤਾਜੀ ਸੂਈ ਵੈੜ ਦੇਖੀ ਜਾਂਦੇ, ਕਿਹੜਾ ਸੂਆ ਤੇ ਕਦੋਂ ਕੁ ਸੂਈ ਹੈ ਇਹ?
ਇਹ ਦੂਜਾ ਸੂਆ ਬਈ ਸੂਈ ਹੈਗੀ, ਤੜਕੇ 10 ਕੁ ਵਜੇ ਸੂਈ ਸੀ ਬਈ।
ਠੀਕ ਹੈ, ਜੇਰੇ ਦੀ ਆ ਪਈ ਹੈ ਹਨਾ?
ਹਾਂ ਬਾਈ।
ਪ੍ਰੋਪਰ ਡਨ।
ਹਾਂ।
ਬੱਚਾ ਇਹਨੇ ਪਾਤੀ ਆਪਣੀ ਬੱਚੀ ਫੀਮੇਲ, ਚੰਗੇ ਸੀਮਨ ਦੀ ਲੱਗਦੀ ਹੈ ਕਿਸੇ ਦੀ ਹਨਾ?
ਬੱਚੀ ਆ ਬਾਈ। ਹਾਂ। ਹਾਂ ਬਾਈ।
ਸੋ ਬੱਚੀ ਦੇਖੋ, ਬਹੁਤ ਪਿਆਰੀ ਬੱਚੀ ਆ ਤੇ ਨਾਮ ਤਾਂ ਨਹੀਂ ਪਤਾ ਆਪਾਂ ਨੂੰ ਕਿਹੜੇ ਟੀਕੇ ਦੀ ਹੈ। ਠੀਕ ਹੈ, ਤੇ ਪਹਿਲਾਂ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕ ਨੇ ਆਪਣੇ ਦਾ?
ਮਾਲਕਾਂ ਨੇ ਬਾਈ ਤੇ 22 23 ਕਿੱਲੋ ਦੁੱਧ ਚੋਇਆ ਕਹਿੰਦੇ, ਐਤਕੀ 26 27 ਕਿੱਲੋ ਦੁੱਧ ਪਾ ਦੂਗੀ।
ਠੀਕ ਹੈ, ਸਵੇਰੇ ਆਪਾਂ ਬੋਲਾ ਕਿੰਨਾ ਕੱਢਿਆ ਇਹਦਾ?
ਬੋਲਾ ਇਹਦਾ 4 ਕਿੱਲੋ ਵਾਂਗੂ ਬੱਚਾ ਜਗਾ ਕੇ ਕੱਢਤਾ ਸੀ ਬਾਈ, ਬੈਠੇ ਨਹੀਂ ਜਾਂਦਾ ਬੈਠ ਤੋਂ।
ਠੀਕ ਹੈ, ਤੇ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ?
ਹਾਂ, ਕੱਖ ਹੀ ਜਾਂਦਾ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ।
ਹਾਂ ਹਾਂ, ਜਮਾ ਮਾਰ ਕੇ ਦਿਖਾ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾ ਵਗੈਰਾ ਦੇਖੋ, ਕਿਆ ਬਾਤ ਆ। ਦੋ ਜਣੇ ਬਹਿ ਕੇ ਮਾਰਦੇ ਆ ਤੇ ਪੂਰਾ ਮੋਟਾ ਮੋਟਾ ਚੋਣਾ ਜਮਾ ਹਨਾ, ਤੇ ਸਾਫ ਸੁਥਰੀ ਚਵਾਈ ਦੀ ਆ ਬਾਈ। ਠੀਕ ਆ ਵੀਰੇ, ਓਕੇ, ਧਾਰਾ ਦਾ ਇੱਕ ਨੰਬਰ ਆ ਜਮਾ। ਸੋ ਚਵਾਈ ਦੇਖੋ ਬਿਲਕੁਲ ਓਕੇ, ਤੇ ਲੇਵੇ ਤੇ ਨਾੜਾਂ ਨੂੜਾਂ ਦੇਖੋ ਸਾਫ ਸੁਥਰੀਆਂ। ਤੇ ਅੰਦਾਜ਼ਾ ਲਾ ਸਕੇ ਐਤਕੀ ਆਪਾਂ ਦੁੱਧ ਕਿੰਨਾ ਕੁ ਪਾ ਦੂਗੀ ਵੀਰੇ?
ਦੁੱਧ ਇਹ 26 27 ਕਿੱਲੋ ਪਾ ਦੂ ਬਾਈ।
ਮੰਨ ਕੇ ਚੱਲੇ ਵੀ 24 25 ਤੋਂ ਪਾਰ ਵਾਲੀ ਹੈਗੀ ਆ।
ਹਾਂ ਹਾਂ, 25 ਤੋਂ ਪਲੱਸ ਦਊ ਬਾਈ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਮੁੱਲ ਕਿੰਨਾ ਮਰਜ਼ੀ ਕਰਾ ਲਓ, 90,000 ਦੀ ਦਿੰਦਾ।
ਮਾਨਦਾਨ ਵਿੱਚ ਹੋ ਜਾਊਗਾ?
ਮਾਨਤਾਨ ਘਰੇ ਆਏ ਬੰਦਾ ਜ਼ਰੂਰ ਕਰਾਂਗੇ ਬਾਈ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂਈ ਸਵਾਈ, ਬੱਚਾ ਪਿੱਛੇ ਫੀਮੇਲ ਕਾਫ ਬੱਚੀ ਆ। ਜੇ ਰਾਹ ਪਈ ਆ 90,000 ਰੁਪਿਆ ਇਹਦੀ ਬੈਠ ਦੀ ਹੈਗੀ ਆ ਕੀਮਤ, ਮਾਨਤਾਨ ਮੌਕੇ ਤੇ ਹੋ ਜਾਊਗਾ। ਮੂੰਹ ਮੱਥਾ ਚੰਗਾ ਤੇ ਸੰਮੀ ਬਲੀ ਵੀ ਚੰਗੀ ਆ। ਸੋ ਥਣ ਤੁਹਾਨੂੰ ਦੇਖੋ ਗੁੱਲੇ ਵਾਲਾ ਸੋਹਣਾ ਸਾਫ ਸੁਥਰਾ ਤੇ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ, ਕਿਆ ਬਾਤ ਆ। ਸੰਮੀ ਬਲੀ ਵੀ ਚੰਗੀ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਥੱਲੇ। ਤੇ ਬੈੱਡ ਬੁੱਡ ਬਹੁਤ ਆ ਬੈੱਡ ਦਾ, ਵੱਡੀ ਬੈੜ ਆ, ਤਾਜੀ ਸੂਈ ਵੀ, ਲੇਵਾ ਬਿਲਕੁਲ ਫਸਮਾ ਲੇਵਾ, ਕਿਆ ਬਾਤ ਆ। ਤੇ ਨਾੜਾ ਨੂੜਾ ਹਵਾਨੇ ਤੇ ਦੋਨੇ ਪਾਸੇ ਚੰਗੀਆਂ ਦਿਖਾਈ ਦੇ ਜਾਂਦੀਆਂ। 24 25 ਕਿੱਲੋ ਦੁੱਧ ਪੋਲੇ ਹੱਥ ਨਾਲ ਆਰਾਮ ਨਾਲ ਦੇਣ ਵਾਲੀ ਬੈੜ ਹੈਗੀ ਆ। ਕੱਦ ਬੈੱਡ ਪੂਰਾ ਸਾਫ ਸੁਥਰਾ ਚੰਗਾ, ਰਾਜੀ ਸੰਮੀ ਪਲੀ ਵੀ ਆ। ਤੇ ਮੇਨ ਗੱਲ ਸੂਈ ਸਵਾਈ ਆ, ਜੇਰ ਦੀ ਧਾਰ ਦੀ ਹਰ ਇੱਕ ਪਾਸੇ ਓਕੇ ਆ। ਬੱਚਾ ਇਹਨੇ ਦਿੱਤਾ ਫੀਮੇਲ ਕਾਫ ਬੱਚੀ। ਸੋ ਤੋਰਾ ਵਗੈਰਾ ਦੇਖੋ, ਚੰਗਾ ਸਾਫ ਸੁਥਰਾ ਬੈੜ ਦਾ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
98766 40994 ਬਾਈ।
98766 40994, ਸੂਈ ਸਵਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
40994।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।